ਰਾਤੀ ਅੱਗ ਲਾ ਗਈ ਬੰਦਾ ਜੀ। ਮੈਂ ਪਹਿਲੇ ਮੰਦਰ 'ਚ ਰਹਿੰਦੇ ਸੀ, ਬਿੰਦਰ ਨਾਮ ਹੈਗਾ ਉਹਦਾ, ਘਰ ਵਾਲਾ ਹੈ। ਨੁਕਸਾਨ ਜੀ ਡੇਢ ਦੋ ਦੇ ਲਗਭਗ ਹੋ ਗਿਆ ਜੀ। ਨਹੀਂ, ਥਾਣੇ ਜੀ ਬੰਦਾ ਫੜਾ ਗਿਆ ਹੈਗਾ ਜੀ।
ਹੂੰ।
ਹਾਂਜੀ।
ਹੂੰ।
ਪੁਲਿਸ ਵਾਲੇ ਆਪ ਆਏ ਸੀ।
ਹੂੰ।
ਹਾਂਜੀ, ਚੌਕੀਦਾਰ ਸੀ ਨਾਲ।
ਹੂੰ।
ਚੌਕੀਦਾਰ ਨੇ ਸਾਰੇ ਦੱਸਿਆ ਜੀ।
ਹੂੰ।
ਪੈਟਰੋਲ ਪੰਪ ਵਾਲੇ ਨੇ ਬੁਲਾਏ ਸੀ ਜੀ।
ਹੂੰ।
ਉਹਨਾਂ ਨੇ ਅੱਗ ਬੁਝਾਇਆ ਜੀ। ਸਾਡਾ ਬਸ ਆਹੀ ਹੈ ਕਿ ਮਸਲਾ ਹੱਲ ਕਰੇ ਜੀ।
ਹੂੰ।
ਅੱਗੇ ਵਾਸਤੇ ਜੀ। ਹੁਣ ਕਿਵੇਂ ਕਰੀਏ ਸਾਰੇ? ਇੱਕ ਵਾਰ ਤਿੰਨ ਤਿੰਨ ਵਾਰੀ ਹੋ ਗਿਆ ਜੀ ਸਾਡੇ ਨਾਲ ਇਹ
ਹੂੰ।
ਧੱਕਾ। ਇੱਥੇ ਤੇ ਦੋ ਰੇੜੀਆਂ ਸੀ ਜੀ।
ਹੂੰ।
ਬਾਕੀ ਸਾਡਾ ਮੇਰਾ ਸਮਾਨ ਸੀ ਸਾਰਾ ਮੱਚ ਗਿਆ, ਕੁਝ ਵੀ ਨਹੀਂ ਹੈ। ਫਰੂਟ ਸੀ ਸਾਰਾ ਸੀ ਇੰਪੋਰਟਡ।
ਮੈਂ ਸਵੇਰੇ ਅਰਲੀ ਮਾਰਨਿੰਗ ਦੋ ਵੱਜ ਕੇ ਪੈਂਤੀ ਛੱਤੀ ਮਿੰਟ ਦਾ ਵਕਤ ਸੀਗਾ, ਤਾਂ ਪਟਾਕੇ ਜੇ ਵੱਜੇ, ਜਿਸ ਤਰ੍ਹਾਂ ਕੋਈ ਫਾਇਰ ਜੇ ਹੋਏ ਹੁੰਦੇ ਆ। ਤਾਂ ਮੈਂ ਭੱਜ ਕੇ ਜਦੋਂ ਛੱਤ 'ਤੇ ਪਹੁੰਚਿਆ ਤਾਂ ਦੇਖਿਆ ਕਿ ਟਰਾਂਸਫਾਰਮ ਦੇ ਨਾਲ ਖੋਖੇ ਦੀ ਬਹੁਤ ਭਿਆਨਕ ਮੱਡੂ ਪੈਟਰੋਲ ਪੰਪ ਦੇ ਸਾਹਮਣੇ ਉੱਥੇ ਅੱਗ ਲੱਗੀ ਹੋਈ ਸੀ। ਮੇਰਾ ਘਰ ਲਾਈਨਾਂ ਦੇ ਕੋਲ ਆ ਤੇ ਉਸ ਵਕਤ ਤੁਰੰਤ ਮੈਂ ਸਾਡੇ ਜੋ ਮਾਨਯੋਗ ਸਾਡੀ ਐਸਐਚਓ ਦੀਪਿਕਾ ਕੰਬੋਜ ਗਿੱਦੜਬਾਹਾ, ਇਹਨਾਂ ਨੂੰ ਫੋਨ ਕੀਤਾ। ਤੇ ਇੱਕ ਬੜਾ ਵਧੀਆ ਚੀਜ਼ ਦੇਖਣ ਨੂੰ ਇਹ ਤਾਂ ਜ਼ਰੂਰ ਮਿਲੀ ਪ੍ਰਸ਼ਾਸਨ ਦੀ ਕਿ ਦੋ ਸੈਂਤੀ ਤੇ ਮੈਡਮ ਨੂੰ ਫੋਨ ਕਰਦਾ, ਦੋ ਚੁਤਾਲੀ ਤੇ ਉੱਥੇ ਪੀਸੀਆਰ ਮੁਲਾਜ਼ਮ ਆਉਂਦੇ ਆ, ਜੋ ਬੜੀ ਫੁਰਤੀ ਦੇ ਨਾਲ ਬਿਜਲੀ ਡਿਪਾਰਟਮੈਂਟ ਜਿਹੜਾ ਲੰਬੀ ਵਾਲੇ ਫਾਟਕ ਵੱਲ ਨੂੰ ਭ- ਜਾਂਦੇ ਆ ਬਾਈਕ ਤੇ, ਤੇ ਉਹ ਬਿਜਲੀ ਦਾ ਕਟਾ ਕੇ ਕਨੈਕਸ਼ਨ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ। ਤਾਂ ਜਿਹੜੇ ਮੈਨੂੰ ਡਰ ਇਹ ਸੀਗਾ ਕਿ ਬਿਲਕੁਲ ਸਾਹਮਣੇ ਜਿਹੜਾ ਪੈਟਰੋਲ ਪੰਪ ਆ, ਕਿਉਂਕਿ ਜਿਹੜਾ ਉਸ ਅ, ਜਿਹੜਾ ਸੀਗਾ ਟਰਾਂਸਫਾਰਮ ਦੇ ਵਿੱਚ ਡੀਜ਼ਲ ਦਾ ਬਲਾਸਟ ਹੋ ਰਿਹਾ ਸੀਗਾ। ਤਾਂ ਮੈਂ ਫਿਰ ਜੋ ਅ, ਮੱਡੂ ਪੈਟਰੋਲ ਪੰਪ ਦੇ ਓਨਰ ਆ ਨੀਰਜ ਬਾਂਸਲ ਜੀ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੂੰ ਦੱਸਿਆ ਇਸ ਘਟਨਾ ਬਾਬਤ। ਉਹ ਆਪਣੇ ਕਰਮਚਾਰੀ ਨਾਲ ਉੱਠ ਕੇ ਫਿਰ ਅੱਗ ਬੁਝਾਊ ਯੰਤਰ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਉਹਦੇ ਨਾਲ ਜਿਹੜੇ ਦੁਕਾਨਦਾਰ ਸੀਗਾ ਕਿ ਜਾਦੂ ਸਾਡਾ ਛੋਟਾ ਵੀਰ ਆ, ਉਹਦੀ ਦੁਕਾਨ ਸੀ ਕਰਿਆਨੇ ਦੀ, ਉਸ ਨੂੰ ਫੋਨ ਕੀਤਾ। ਤਾਂ ਬੜਾ ਜਾਣੀ ਕਿ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮੁਸਤੈਦੀ ਦੇ ਨਾਲ, ਪੰਜਾਬ ਪੁਲਿਸ ਗਿੱਦੜਬਾਹਾ ਦੀ ਮੁਸਤੈਦੀ ਦੇ ਨਾਲ ਆ- ਅੱਗ ਦੇ ਘਟਨਾ ਤੇ ਕਾਬੂ ਪਾਇਆ ਗਿਆ। ਤੇ ਜੇਕਰ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਆਉਂਦੀ ਤਾਂ ਜਿਹੜੀਆਂ ਹੋਰ ਦੁਕਾਨਾਂ ਸੀਗੀਆਂ, ਜਿਹੜੀ ਆਪਣੀ ਆਹ ਅ, ਪ- ਪਾਰਕ ਵਾਲੀ ਸਾਈਡ ਇੱਧਰ ਵੀ ਬ- ਬਹੁਤ, ਕਿਉਂਕਿ ਬਹੁਤ ਭਿਆਨਕ ਅੱਗ ਸੀਗੀ, ਬਹੁਤ ਦਰਖਤਾਂ ਤੱਕ ਉੱਪਰ ਪਹੁੰਚ ਚੁੱਕੀ ਸੀ। ਬਿਲਕੁਲ ਮੈਂ ਵੀਡੀਓ ਬਣਾਈ ਸੀਗੀ। ਉਸ ਵਾਰ ਜਦੋਂ ਮੁਲਾਜ਼ਮ ਆਉਂਦੇ ਆ, ਮੁਲਾਜ਼ਮ ਲੰਬੀ ਰੋਡ ਨੂੰ ਜਾਂਦੇ ਆ ਸਪੀਡ ਨਾਲ, ਅ, ਬਿਜਲੀ ਡਿਪਾਰਟਮੈਂਟ ਵਾਲਿਆਂ ਕੋਲ ਵੀ ਬਿਜਲੀ ਬੰਦ ਕਰੋ, ਫਾਇਰ ਬ੍ਰਿਗੇਡ ਆ ਰਹੀ ਆ। ਤਾਂ ਇਹ ਸਭ ਕੁਝ ਅੱਖੀ ਦੇਖਿਆ ਮੈਂ ਆਪਣੀ, ਤੇ ਮੈਂ ਫੋਨ ਵੀ ਕੀਤਾ ਉਸ ਵਕਤ ਅ, ਨੀਰਜ ਬਾਂਸਲ ਜਿਹੜੇ ਮੱਡੂ ਪੈਟਰੋਲ ਪੰਪ ਦੇ ਮਾਲਕ ਆ, ਉਹਨਾਂ ਨੂੰ, ਅ, ਜਾਦੂ ਕਰਿਆਨਾ ਸਟੋਰ ਸਾਡਾ ਇੱਕ ਛੋਟਾ ਵੀਰ ਆ, ਕਿਉਂਕਿ ਉਹਨਾਂ ਦਾ ਨੰਬਰ ਸੀ ਮੇਰੇ ਕੋਲੇ, ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਸੁਚੇਤ ਕੀਤਾ ਵੀ ਜਲਦੀ ਆਪਣੀਆਂ ਦੁਕਾਨਾਂ ਕੋਲ ਪਹੁੰਚੋ, ਕਿਤੇ ਅੱਗ ਨਾ ਪੈ ਜੇ ਜ਼ਿਆਦਾ।